2 ਮਿੰਟ ਵਾਸਤੇ ਪਲੀਜ਼। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁੱਖ ਮੰਤਰੀ ਮੁਰਦਾਬਾਦ, ਮੁੱਖ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਵਾਅਦੇ ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ।
ਅੱਜ ਮਿਸਾਲ ਮਾਰਚ ਹੈ ਸਾਡਾ ਜਾਂ ਜਿਹਨੂੰ Candle ਮਾਰਚ ਹੈ, ਜਿਨ੍ਹਾਂ ਕੋਲ ਆਪਣੀ ਮਿਸਾਲ ਨਹੀਂ ਹੈਗੀ, ਆਪਣੇ ਮੋਬਾਈਲ ਦੀ ਲਾਈਟ ਜਿਹੜੀ ਜਗਾ ਕੇ ਆਪਣਾ ਪ੍ਰਦਰਸ਼ਨ ਕਰ ਸਕਦੇ ਆ। ਆਪਣੇ ਫੋਨ ਕੱਢੋ, ਉਹਦੇ ਚ
ਧੋਖਾ ਕੀਤਾ। ਸਰਕਾਰ ਮੁਰਦਾਬਾਦ। ਰੈਗੂਲਰ ਅਪਾਇੰਟਮੈਂਟ ਅੱਜ ਤੱਕ ਲਾਗੂ ਨਹੀਂ ਕੀਤਾ। ਇਸ ਕਰਕੇ ਸਾਨੂੰ ਗਲੀਆਂ ਤੇ ਰੁਲਣ ਲਈ ਇਹਨਾਂ ਝੂਠਿਆਂ ਨੇ ਸਾਨੂੰ ਬੇਪੱਤੀ ਕੀਤੀ ਹੈ। ਮੁਰਦਾਬਾਦ। ਤੇ ਲਿਖਤੀ ਆਰਡਰਾਂ ਨੂੰ ਲਾਗੂ ਨਾ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 3 ਸਾਲ ਹੋ ਗਏ ਦੀਵਾਲੀ ਦਾ ਤੋਹਫਾ ਉਡੀਕਦੇ ਆ। ਸਿੱਖਿਆ ਮੰਤਰੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਦੀਵਾਲੀ ਦਾ ਤੋਹਫਾ ਦੇਵਾਂਗੇ ਕਿ ਭਾਵ ਸਾਡਾ ਰੈਗੂਲਰ।
ਇਹੀ ਕਹਿਣਾ ਚਾਹੁੰਦੀ ਆ ਕਿ ਦੇਖੋ, ਅਸੀਂ ਪੜ੍ਹੇ ਲਿਖੇ ਕੰਪਿਊਟਰ ਅਧਿਆਪਕ ਆ ਤੇ ਇਸ ਵੇਲੇ ਸਾਡੀਆਂ ਕਿੰਨੀਆਂ ਫੀਮੇਲਸ ਜਿਹੜੀਆਂ ਉਹ ਸੜਕਾਂ ਤੇ ਰੁਲ ਰਹੀਆਂ। ਤੇ ਇਹਦੇ ਵਿੱਚ ਇਹ ਦੇਖੋ ਵੀ ਸਰਕਾਰ ਦੀ ਕਿੰਨੀ ਸ਼ਰਮਨਾਕ ਗੱਲ ਆ। ਸਰਕਾਰ ਇਹ ਕਹਿੰਦੀ ਸੀਗੀ ਵੀ ਨਹੀਂ, ਇਸ ਤਰ੍ਹਾਂ ਦਾ ਕੁਛ ਨਹੀਂ ਹੋਊਗਾ, ਜਦੋਂ ਸਾਡੀ ਸਰਕਾਰ ਆਊਗੀ ਉਦੋਂ ਭੈਣਾਂ ਦੀਆਂ ਚੁੰਨੀਆਂ ਨਹੀਂ ਲੱਥਣਗੀਆਂ ਤੇ ਭਰਾਵਾਂ ਦੀਆਂ ਪੱਗਾਂ ਨਹੀਂ ਲੱਥਣਗੀਆਂ। 5 ਸਤੰਬਰ ਨੂੰ ਅਸੀਂ ਸੰਗਰੂਰ ਵਿਖੇ ਰੈਲੀ ਕੀਤੀ ਸੀ ਤੇ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਵੀ ਲੱਥੀਆਂ ਤੇ ਸਾਡੇ ਭਰਾਵਾਂ ਦੀਆਂ ਪੱਗਾਂ ਵੀ ਲੱਥੀਆਂ। ਹੁਣ 3 ਤਰੀਕ ਨੂੰ ਅਸੀਂ Dera Baba Nanak ਕਲਾਨੌਰ ਵਿਖੇ, ਆਹ ਬਖਸ਼ੀ ਵਾਲੇ, ਅਸੀਂ ਉਹਨਾਂ ਨੂੰ ਮਿਲੇ ਸੀ ਉਸ ਦਿਨ, ਤੇ ਉਸ ਦਿਨ ਵੀ ਉਹਨਾਂ ਨੇ, ਪ੍ਰਸ਼ਾਸਨ ਨੇ ਸਾਨੂੰ ਇਹ ਕਿਹਾ ਸੀਗਾ ਕਿ ਅਸੀਂ 3 ਤਰੀਕ ਨੂੰ ਤੁਹਾਡੀ ਮੀਟਿੰਗ ਕਰਾਵਾਂਗੇ, ਪਰ ਉਹ 3 ਤਰੀਕ ਲੰਘ ਕੇ ਅੱਜ ਵੇਖ ਲਓ ਕਿੰਨੀ ਤਰੀਕ ਹੋ ਗਈ ਆ। ਤੇ ਬਾਰ-ਬਾਰ ਇਹ ਵਾਅਦਾ ਕਰਕੇ ਸਰਕਾਰ ਮੁੱਕਰਦੀ ਆ। ਤੇ ਇਸ ਚੀਜ਼ ਦਾ ਮਤਲਬ ਇਸ ਗੱਲ ਦਾ ਸਾਡੇ ਪੜ੍ਹੇ ਲਿਖੇ ਵਰਗ ਦੇ ਵਿੱਚ ਬਹੁਤ ਜ਼ਿਆਦਾ ਬੈਡ ਇੰਪ੍ਰੈਸ਼ਨ ਆ ਤੇ ਅਸੀਂ ਇੰਨੇ ਜ਼ਿਆਦਾ ਫਰਸਟ੍ਰੇਟਡ ਆ ਕਿ ਹੁਣ ਸਾਨੂੰ ਇਹ ਲੱਗਦਾ ਕਿ ਜਿਹੜਾ ਸਾਡਾ ਸਾਥੀ ਭੁੱਖ ਹੜਤਾਲ ਤੇ ਸੰਗਰੂਰ ਬੈਠਾ ਹੋਇਆ, 2.5 ਮਹੀਨੇ ਹੋ ਗਏ ਸਾਡਾ ਇੱਕ ਸਾਥੀ ਭੁੱਖ ਹੜਤਾਲ ਤੇ ਬੈਠਾ ਹੈ, ਤੇ ਉਹਦੀ ਮਜਬੂਰੀ ਬਣ ਜੂਗੀ ਕਿ ਉਹ ਮਰਨ ਵਰਤ ਵਿੱਚ ਇਸ ਭੁੱਖ ਹੜਤਾਲ ਨੂੰ ਕਨਵਰਟ ਕਰੇ। ਤੇ ਕੀ ਸਰਕਾਰ ਇਹ ਚਾਹੁੰਦੀ ਆ ਕਿ ਉਹਨਾਂ ਦੇ ਮੁਲਾਜ਼ਮ ਜਿਹੜੇ ਆ ਉਹ ਪਹਿਲਾਂ ਭੁੱਖ ਕੱਟਣ ਤੇ ਫਿਰ ਉਹ ਮਰਨ ਵਰਤ ਰੱਖਣ? ਉਹਨਾਂ ਦੇ ਬੱਚੇ ਜਿਹੜੇ ਆ ਉਹ ਕਿੱਦਾਂ ਸਰਵਾਈਵ ਕਰਨਗੇ? ਮੈਂ ਸਿਰਫ ਸੀਐਮ ਕੋਲ ਇਹੀ ਪੁੱਛਣਾ ਚਾਹੁੰਦੀ ਆ ਕਿ ਕੀ ਉਹਨਾਂ ਦੇ ਰਾਜ ਵਿੱਚ ਉਹਨਾਂ ਨੇ ਆਪਣੇ ਪੜ੍ਹੇ ਲਿਖੇ ਵਰਗ ਦਾ ਇਸ ਤਰ੍ਹਾਂ ਦਾ ਹਾਲ ਕਰਨਾ ਕਿ ਉਹ ਅੱਧੀ ਰਾਤ ਸੜਕਾਂ ਤੇ ਉਹਨਾਂ ਲਈ ਮਸ਼ਾਲਾਂ ਲੈ ਕੇ ਉਹਨਾਂ ਨੂੰ ਜਗਾਉਂਦੇ ਫਿਰਨ? ਉਹਨਾਂ ਨੂੰ ਆਪਣੇ ਆਪ ਜਾਗਣਾ ਚਾਹੀਦਾ ਆ। ਸੋ ਮੇਰੀ ਇਹੀ ਤੁਹਾਨੂੰ ਬੇਨਤੀ ਆ ਕਿ ਸਾਡੀ ਜਿਹੜੀ ਮੀਟਿੰਗ ਆ ਉਹ ਸੀਐਮ ਸਾਹਿਬ ਨਾਲ ਕਰਾਈ ਜਾਵੇ ਤਾਂ ਕਿ ਸਾਡੇ ਮਸਲਿਆਂ ਦਾ ਹੱਲ ਹੋ ਸਕੇ, ਕਿਉਂਕਿ ਐਫਐਮ ਨਾਲ ਤੇ ਈਐਮ ਨਾਲ ਸਾਡੀਆਂ ਆਲਰੇਡੀ ਬਹੁਤ ਸਾਰੀਆਂ ਮੀਟਿੰਗਸ ਹੋ ਚੁੱਕੀਆਂ ਆ ਤੇ ਉਹਨਾਂ ਮੰਤਰੀਆਂ ਕੋਲ ਸਾਡਾ ਕੋਈ ਹੱਲ ਨਹੀਂ ਆ, ਕਿਉਂਕਿ ਜਦ ਤੱਕ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਨਹੀਂ ਕਹਿੰਦੇ, ਉਹਨਾਂ ਨੇ ਸਾਡਾ ਕੋਈ ਹੱਲ ਨਹੀਂ ਕਰਨਾ। 2011 ਦਾ ਨੋਟੀਫਿਕੇਸ਼ਨ ਅੱਜ ਤੱਕ ਸਰਕਾਰਾਂ ਸਾਡਾ ਲਾਗੂ ਨਹੀਂ ਕਰ ਸਕੀਆਂ। ਤੇ ਮੇਰੀ ਇਹੋ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਦੇਖੋ, ਅਸੀਂ ਪੜ੍ਹਿਆ ਲਿਖਿਆ ਵਰਗ ਆ, ਸਾਡੇ ਕੋਲੋਂ ਵੀ ਹੁਣ ਟਾਈਮ ਨਹੀਂ ਹੈਗਾ ਵੀ ਅਸੀਂ ਸੜਕਾਂ ਤੇ ਰੁਲੀਏ, ਤੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਜਾਵੇ।